ਬਾਪੂ ਜੀ, ਤੁਹਾਨੂੰ ਕਵਲਾ ਦਿੱਤਾ ਤਾਂ ਹੋਇਆਗਾ, ਟੂਟੀ ਤੋਂ ਭਰ ਕੇ ਆਦਾ ਪਾਣੀ ਦਾ ਪੀ ਲਓ ਉਹ ਤੁਸੀਂ।
ਜੋ ਬਣਾਇਆ ਘਰ ਪੁੱਤ, ਬਾਪੂ ਜੀ ਨੂੰ ਅੰਦਰ ਬੁਲਾ ਕੇ ਲਿਆ, ਰੋਟੀ ਖਾ ਲੈਣਗੇ ਉਹ।
ਡੈਡੀ, ਮੰਮੀ ਤਾਂ ਬਾਪੂ ਜੀ ਨੂੰ ਬਾਹਰ ਦਿੰਦੀ ਹੁੰਦੀ ਹੈ ਰੋਟੀ।
ਚੌੜ ਨਾ ਕਰੀ ਚੰਗਾ, ਕਲਾਸ 'ਚ ਨਾ ਚੌੜ ਨਹੀਂ ਕਰਦੇ ਹੁੰਦੇ, ਸਿਆਣੇ ਬੱਚੇ ਬਣ ਕੇ ਬਹਿੰਦੇ ਹੁੰਦੇ ਨੇ, ਤੇ ਨਹੀਂ ਫਿਰ ਦੇਖ ਲੈ ਮੈਡਮ ਝਿੜਕਣਗੀਆਂ ਵਾਲਾ ਤੈਨੂੰ। ਠੀਕ ਹੈ, ਧਿਆਨ ਨਾਲ ਪੜ੍ਹੀਂ ਪੁੱਤ, ਨਾਲੇ ਬੂਟਾਂ ਦਾ ਨਾ ਧਿਆਨ ਰੱਖਿਆ ਕਰ, ਬਾਹਲੇ ਲਵੇੜ ਲਿਆਉਣਾਗਾ, ਸਾਫ਼ ਰੱਖਿਆ ਕਰ ਇਹਨਾਂ ਨੂੰ, ਠੀਕ ਹੈ? ਤੇਰੇ ਦਾਦਾ ਜੀ ਬੈਠੇ ਹੋਣੇ ਬਾਹਰ, ਤੇ ਚੱਲ ਤੇਰਾ ਮੈਂ ਬੈਗ ਚੱਕਦੀ ਆਂ, ਚੱਲ ਤੈਨੂੰ ਵੈਨ ਚੜਾਉਣਗੇ, ਚੱਲ। ਹਾਂਜੀ ਬਾਪੂ ਜੀ, ਆ ਜੋਬਨ ਨੂੰ ਨਾ ਵੈਨ ਚੜਾਇਆ ਆਓ।
ਹਾਂ ਭਾਈ। ਉਹ ਪਹਿਲਾਂ ਭਾਈ ਮੈਨੂੰ ਚਾਹ ਚੂਹ ਤਾਂ ਲਿਆ ਦਿਓ, ਫੇਰ ਵਗ ਜੂੰਗਾ, ਇਹਨੂੰ ਮੈਂ ਚੜਾ ਆਉਂਗਾ।
ਤੁਸੀਂ ਆ ਕੇ ਪੀ ਲਿਓ ਬਾਪੂ ਜੀ ਚਾਹ, ਇਹਦੀ ਵੈਨ ਲੰਘ ਜੂਗੀ।
ਚਲੋ ਭਾਈ ਮਰਜ਼ੀ ਹੈ ਤੁਹਾਡੀ।
ਤੁਹਾਡੇ ਆਉਂਦਿਆਂ ਨੂੰ ਬਣਾ ਦੂੰਗੀ ਮੈਂ।
ਚੱਲ ਸ਼ੇਰਾ ਲੱਗ ਮੂਹਰੇ। ਓਹੋ ਆ ਜਾ।
ਚਾਹ ਬਣਾ ਲਿਆ, ਹੁਣ ਆ ਜਾਣਗੇ ਬਾਪੂ ਜੀ ਤਾਂ ਆ ਕੇ ਉਹਦੀ ਆਵਾਜ਼ਾਂ ਦੇਣ ਲੱਗ ਜਾਣਗੇ, ਭਾਈ ਚਾਹ ਬਣ ਗਈ ਕਿ ਨਾ। ਇੰਨੇ ਚਾਹ ਬਣਦੀ ਐ, ਇੰਨੇ ਕੋਈ ਕੰਮ ਕਰਦੀ ਹੈਗੇ।
ਉਹ ਲਿਆ ਭਾਈ ਚਾਹ ਲਿਆ ਦੇ।
ਆ ਗਏ ਬਾਪੂ ਜੀ, ਆ ਲਓ ਬਾਪੂ ਜੀ।
ਲਿਆ ਭਾਈ।
ਚੜਾਇਆ ਏ ਬਾਪੂ ਜੀ ਜੋਬਨ ਨੂੰ?
ਹਾਂ ਭਾਈ ਚੜਾਇਆ।
ਲੇਟ ਤਾਂ ਨਹੀਂ ਸੀ ਵੈਨ?
ਉਹ ਨਹੀਂ ਸੀ ਲੇਟ ਕੋਈ। ਭਾਈ ਮਿੱਠਾ ਘੱਟ ਪਾਇਆ ਕਰੋ, ਤੁਹਾਨੂੰ ਪਤਾ ਮੈਨੂੰ ਸ਼ੂਗਰ ਹੈ।
ਕਿਧਰੇ ਨਹੀਂ ਕੁਛ ਹੁੰਦਾ ਬਾਪੂ ਜੀ ਸਾਨੂੰ। ਚਾਹ ਪੀ ਕੇ ਨਾ ਤੁਸੀਂ ਐਂ ਕਰੋ, ਪਸ਼ੂਆਂ ਕਣੀ ਗੇੜਾ ਮਾਰ ਆਇਓ, ਨਹੀਂ ਤਾਂ ਨੀਰਾ ਚਾਰਾ ਦੇਖ ਲਿਓ, ਨਾਲੇ ਪਾਣੀ ਤਾਣੀ ਪਿਆ ਦਿਓ ਉਹਨਾਂ ਨੂੰ।
ਚੰਗਾ ਭਾਈ ਮੈਂ ਜਾਨਾ, ਕੋਈ ਨਹੀਂ ਚਾਹ ਪੀ ਕੇ ਜਾਨਾ, ਤੂੰ ਰੋਟੀ ਬਣਾ ਦੀ ਤੇ ਫਿਰ ਮੈਂ ਦਵਾਈ ਲੈਣੀ ਹੋਊਗੀ ਰੋਟੀ ਖਾ ਕੇ।
ਬਾਪੂ ਜੀ ਤੁਹਾਨੂੰ ਸਾਰਾ ਦਿਨ ਖਾਣ ਪੀਣ ਦੀ ਰਹਿੰਦੀ ਐ, ਕਦੇ ਚਾਹ ਬਣਾ ਦੇ, ਕਦੇ ਰੋਟੀ ਬਣਾ ਦੇ, ਕੋਈ ਕੰਮ ਵੀ ਕਰ ਲਿਆ ਕਰੋ।
ਮੈਂ ਦਵਾਈ ਲੈਣੀ ਸੀ ਪੁੱਤ, ਤਾਂ ਕਹਿੰਦਾ ਸੀ।
ਸਾਨੂੰ ਤਾਂ ਬਾਪੂ ਜੀ ਕੱਲੀ ਦਵਾਈ ਦੀ ਸੋਚ ਐ, ਮੈਨੂੰ ਪਤਾ ਕਿੰਨੇ ਕੰਮ ਨੇ, ਝਾੜੂ ਪੋਚਾ ਮੇਰਾ ਸਾਰਾ ਕਰਨ ਵਾਲਾ ਪਿਆ ਹੈਗਾ ਹਜੇ।
ਚੰਗਾ ਭਾਈ ਮੈਂ ਜਾਨਾ। ਚੱਲ ਮਨਾ।
ਬਾਪੂ ਜੀ, ਪਾਤਾ ਨੀਰਾ?
ਹਾਂ ਭਾਈ, ਕਰਿਆ ਪਸ਼ੂਆਂ ਦਾ ਕੰਮ ਤਾਂ ਮੈਂ।
ਐ ਕਰੋ, ਆ ਮੈਂ ਮਸ਼ੀਨ ਚੋਂ ਤਾਂ ਸੁਕਾਏ ਹੋਏ ਨੇ ਕੱਪੜੇ, ਤੁਸੀਂ ਇਹਨਾਂ ਨੂੰ ਤਾਰ ਤੇ ਸੁੱਕਣੇ ਪਾ ਦਿਓ, ਹਵਾ ਜੀ ਨਿਕਲ ਜੂਗੀ ਇਹਨਾਂ ਦੀ।
ਇਹ ਤਾਂ ਪਾ ਦਿੰਨਾ ਭਾਈ। ਆਹ ਮੇਰਾ ਕੁੜਤਾ ਵੀ ਨਾ ਬਾਹਲਾ ਮੈਲਾ ਹੋ ਰਿਹਾ, ਕਈ ਦਿਨ ਹੋ ਗਏ, ਇਹ ਵੀ ਧੋ ਦਿੰਦੇ।
ਨਹੀਂ ਬਾਪੂ ਜੀ, ਕਿੰਨਾ ਕੁ ਮੈਲਾਗਾ, ਕੱਲ ਨੂੰ ਧੋ ਦੂੰਗੀ। ਨਹੀਂ ਤੁਸੀਂ ਐ ਕਰਿਆ ਕਰੋ, ਜਦੋਂ ਨਹਾਉਣੇ ਹੁੰਦੇ ਹੋ ਨਾ, ਉਦੋਂ ਆਪਦਾ ਕਮੀਜ਼ ਆਪ ਹੀ ਧੋ ਦਿਆ ਕਰੋ।
ਚੱਲ ਕੋਈ ਨਹੀਂ ਭਾਈ।
ਆ ਲਓ ਬਾਪੂ ਜੀ, ਪਾ ਦਿਓ ਕੱਪੜੇ ਸੁੱਕਣ। ਬਾਪੂ ਜੀ, ਤੁਸੀਂ ਅੰਦਰ ਆਈ ਜਾਂਦੇ ਹੋਗੇ, ਤੁਹਾਡੇ ਪੈਰ ਵਾਲੇ ਲਿਬੜੇ ਨੇ, ਮੈਂ ਤਾਂ ਪੋਚੇ ਲਾਈ ਜਾਂਦੀ ਹੈਗੀ।
ਉਹ ਭਾਈ, ਮੈਂ ਤਾਂ ਐਂ ਕਹਿੰਦਾ ਸੀ ਮੈਨੂੰ ਰੋਟੀ ਦੇ ਦਿੰਦੇ, ਮੈਂ ਦਵਾਈ ਵੀ ਲੈਣੀ ਆ ਫਿਰ। ਇਹ ਤਾਂ ਬਾਹਲੀ ਖੋਹ ਪਈ ਜਾਂਦੀ ਹੈਗੀ।
ਕੋਈ ਨਾ, ਤੁਸੀਂ ਬਾਹਰ ਬਹਿ ਜਾਓ, ਤੁਹਾਡੇ ਪੈਰ ਵਾਲੇ ਲਿਬੜੇ ਨੇਗੇ, ਬਣਾ ਦੂੰਗੀ ਰੋਟੀ ਫਿਰ। ਨਾਲੇ ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਤੁਸੀਂ ਬਾਹਰ ਹੀ ਬਹਿ ਜਾ ਕਰੋ, ਅੰਦਰ ਕੀ ਲੈਣ ਆਉਣੇ ਹੁੰਨੇ ਹੋਗੇ?
ਚੰਗਾ ਪੁੱਤ, ਚੱਲ ਕੋਈ ਨਹੀਂ, ਮੈਨੂੰ ਕਿਰਾਂ ਪਾਣੀ ਦਾ ਗਲਾਸ ਦੇ ਦੇ।
ਬਾਪੂ ਜੀ, ਤੁਹਾਨੂੰ ਕਵਲਾ ਦਿੱਤਾ ਤਾਂ ਹੋਇਆਗਾ, ਟੂਟੀ ਤੋਂ ਭਰ ਕੇ ਆਦਾ ਪਾਣੀ ਦਾ ਪੀ ਲਓ ਉਹ ਤੁਸੀਂ।
ਓਏ ਰੱਬਾ, ਹੋਰ ਕਿੰਨੇ ਕੁ ਫਿੱਡੇ ਖਵਾਵੇਂਗਾ? ਚੱਕ ਲਾ ਹੁਣ ਤਾਂ, ਚੱਕ ਲਾ ਓਏ। ਯਾਰ ਰੋਟੀ ਹਜੇ ਤੱਕ ਨਹੀਂ ਆਈ, ਅੰਦਰ ਜਾ ਕੇ ਦੇਖਦਾ। ਓ ਭਾਈ ਵੀਰਪਾਲ, ਓ ਭਾਈ ਵੀਰਪਾਲ।
ਕੀ ਆ ਬਾਪੂ ਜੀ?
ਓ ਭਾਈ, ਮੈਂ ਤਾਂ ਐਂ ਕਹਿੰਦਾ ਸੀ ਰੋਟੀ ਦੇ ਦਿਓ, ਕਵੇਲਾ ਹੋ ਗਿਆ।
ਬਾਪੂ ਜੀ, ਮੈਨੂੰ ਪਹਿਲਾਂ ਅਵਤਾਰ ਦਾ ਫੋਨ ਆਇਆ ਸੀਗਾ, ਕਿੰਨੇ ਦਿਨਾਂ ਬਾਅਦ ਉਹ ਘਰੇ ਆਉਂਦੇ ਨੇਗੇ, ਕੁਛ ਉਹਨਾਂ ਨੂੰ ਡਿਊਟੀ ਤੋਂ ਟਾਈਮ ਨਹੀਂ ਲੱਗਦਾ ਫੋਨ ਕਰਨ ਦਾ।
ਉਹ ਭਾਈ ਚੱਲ ਕੋਈ ਨਹੀਂ, ਫੋਨ ਤਾਂ ਮੈਂ ਤਾਂ ਐਂ ਕਹਿੰਦਾ ਸੀ 11 ਵੱਜ ਗਏ, ਰੋਟੀ ਦੇ ਦਿਓ, ਬਾਹਲੀ ਭੁੱਖ ਲੱਗੀ।
ਬਾਪੂ ਜੀ, ਹੈ ਤਾਂ ਮੈਂ ਆਟਾ ਗੁੰਨਣਾ ਹੈਗਾ, ਜੇ ਤੁਹਾਨੂੰ ਜ਼ਿਆਦਾ ਭੁੱਖ ਲੱਗੀ ਪਈ ਹੈ ਨਾ, ਮੈਂ ਤੁਹਾਨੂੰ ਰਾਤ ਵਾਲੀਆਂ ਲਿਆ ਦੇਣੀਆਂ ਗੀ, ਉਹ ਪਈਆਂ ਨੇਗੀਆਂ, ਇੱਥੇ ਹੀ ਬੈਠੇ ਰਹੋ ਤੁਸੀਂ।
ਚੱਲ ਭਾਈ ਰਾਤ ਵਾਲੀਆਂ ਲਿਆ ਦੇ, ਕੋਈ ਨਹੀਂ, ਮੈਂ ਤਾਂ ਉਹ ਖਾ ਲੂੰਗਾ। ਮੈਂ ਤਾਂ ਦਵਾਈ ਦਾ ਵੀ ਟਾਈਮ ਟੱਪਿਆ ਪਿਆ, ਸ਼ਾਮੇ ਕਰੀਏ ਮੰਜਾ।
ਆ ਲਓ ਬਾਪੂ।
ਭਾਈ ਪਲੇਟ ਪਲੂਟ ਤਾਂ ਲਿਆਂਦੀ, ਇਹ ਤਾਂ ਭਾਈ ਠੰਡੀਆਂ ਨੇ ਨਾਲੇ, ਮੈਥੋਂ ਤਾਂ ਚੱਬੀਆਂ ਹੀ ਨਹੀਂ ਜਾਣੀਆਂ ਇਹ।
ਬਾਪੂ ਜੀ, ਬਾਹਲੇ ਨਖਰੇ ਜੇ ਨਾ ਕਰੋ, ਚੁੱਪ ਕਰਕੇ ਖਾ ਲਓ।
ਬੁਢਾਪਾ ਵੀ ਕਿੰਨੀ ਬੁਰੀ ਚੀਜ਼ ਆ ਓਏ ਰੱਬਾ। ਜਿਹੜਾ ਘਰ ਆਪਦੀ ਖੂਨ ਪਸੀਨੇ ਦੀ ਮਿਹਨਤ ਨਾਲ ਬਣਾਇਆ ਹੁੰਦਾ, ਉਹ ਚ ਵੜਨ ਦੀ ਵੀ ਇਜਾਜ਼ਤ ਨਹੀਂ ਓਏ। ਉਹ ਜੂਨ ਕੁੱਤਿਆਂ ਨਾਲੋਂ ਵੀ ਬੁਰੀ ਕਰਤੀ ਓਏ ਰੱਬਾ। ਓਏ ਰੱਬਾ, ਤੂੰ ਬੁਢਾਪਾ ਬਣਾਇਆ ਕਿਉਂ ਆ? ਓਏ ਬਣਾਇਆ ਕਿਉਂ ਆ ਓਏ ਤੂੰ?
ਲੈ ਬਾਪੂ ਜੀ ਤਾਂ ਬਾਹਲੀ ਭੁੱਖ ਭੁੱਖ ਕਰੀ ਜਾਂਦਾ ਸੀ, ਹੁਣ ਤਾਂ ਮੈਂ ਰਾਤ ਵਾਲੀਆਂ ਰੋਟੀਆਂ ਫੜਾਤੀਆਂ, ਉਹਨਾਂ ਨੇ ਤਾਂ ਖਾ ਲਈ। ਹੁਣ ਚੱਲ ਮੈਂ ਕੀ ਬਣਾਉਣੀ ਹੈਗੀ, ਕੀ ਇਕੱਲੀ ਖਾਤਰ ਮੱਥਾ ਮਾਰੂੰਗੀ। ਮੈਂ ਤਾਂ ਐ ਕਰਦੀ ਆ, ਮੈਗੀ ਬਣਾ ਲੈਣੀ ਹੈਗੀ, ਮੈਗੀ ਬਣਾ ਕੇ ਖਾ ਲੈਣੀ ਆ। ਹੁਣ ਅੱਗੇ ਤੋਂ ਐਂ ਕਰਿਆ ਕਰੂੰਗੀ, ਦੋ ਰੋਟੀਆਂ ਨਾ ਪਹਿਲਾਂ ਹੀ ਬਣਾ ਕੇ ਰੱਖ ਦਿਆ ਕਰੂੰ, ਜਦੋਂ ਮੰਗਿਆ ਕਰਨਗੇ ਚੱਕ ਕੇ ਫੜਾ ਦਿਆ ਕਰੂੰਗੀ। ਫਿਰ ਬਾਹਲੀ ਕਾਹਲ ਕਰਦੇ ਨੇ, ਉਹਨਾਂ ਨੂੰ ਜ਼ਿਆਦਾ ਭੁੱਖ ਰਹਿੰਦੀ ਹੈ ਨਾ ਵੀ ਮੈਨੂੰ ਭੁੱਖ ਲੱਗੀ ਪਈ ਹੈ, ਭੁੱਖ ਲੱਗੀ ਪਈ ਹੈ, ਮੈਂ ਦਵਾਈ ਲੈਣੀ ਆ ਭਾਈ, ਮੈਨੂੰ ਰੋਟੀ ਬਣਾ ਦੇ, ਚੱਕ ਕੇ ਫੜਾ ਦਿਆ ਕਰੂੰਗੀ, ਆਪਦੀਆਂ ਖਾ ਲਿਆ ਕਰੂੰਗੀ। ਹੁਣ ਮੈਂ ਤਾਂ ਬਣਾ ਕੇ ਪੂਰਾ ਮੈਗੀ ਉਹ ਖਾ ਲੂੰਗੀ। ਬਾਪੂ ਜੀ, ਬਾਪੂ ਜੀ।
ਹਾਂ ਭਾਈ।
ਤੁਸੀਂ ਐ ਕਰੋ, ਜੋਬਨ ਨੂੰ ਲਿਆਓ, ਗੁਰਦੁਆਰੇ ਮੂਹਰੇ ਵਗ ਜਾਓ, ਉਹਦੀ ਬੈਨ ਆਉਣ ਵਾਲੀ ਐ।
ਉਹ ਭਾਈ ਹਜੇ ਤਾਂ ਪਰਛਾਵਾਂ ਢਲਿਆ ਨਹੀਂ, ਮੈਨੂੰ ਪਤਾ ਹੈ, ਹਜੇ ਤਾਂ ਟਾਈਮ ਪਿਆਗਾ। ਤੂੰ ਐਂ ਕਰ, ਮੈਨੂੰ ਚਾਹ ਬਣਾ ਦੇ, ਫਿਰ ਮੈਂ ਚਾਹ ਪੀ ਕੇ ਵਗ ਜੂ ਭਾਈ।
ਬਾਪੂ ਜੀ ਲੈ ਹੁਣ ਮੈਂ ਬਾਰੀ ਬਾਰੀ ਚਾਹ ਬਣਾਈ ਜਾਊਂਗੀ, ਜੋਬਨ ਨੂੰ ਆ ਜਾਂਦੇ ਮੈਂ ਇਕੱਠੀ ਬਣਾ ਲੂੰਗੀ ਚਾਹ।
ਚੱਲ ਠੀਕ ਆ ਭਾਈ, ਮਰਜ਼ੀ ਆ ਤੇਰੀ, ਮੈਂ ਤਾਂ ਵਗ ਜਾ।
ਬਾਪੂ, ਬਾਪੂ, ਮੈਂ ਆ ਗਿਆ।
ਆ ਗਿਆ ਮੇਰਾ ਸ਼ੇਰ, ਬਾਲੀ ਕਵੇਲਾ ਕਰਤਾ ਤੂੰ ਏ, ਆ ਚੱਲੀਏ।
ਬਾਪੂ ਜੀ ਹੋਰੇ ਆਉਣ ਵਾਲੇ ਹੋਣੇ। ਐ ਕਰਦੀ ਹਾਂ, ਸਵੇਰ ਵਾਲੀ ਚਾਹ ਪਈ ਆ, ਬਾਪੂ ਜੀ ਨੂੰ ਤਾਂ ਥੋੜਾ ਜਿਹਾ ਉਸੇ 'ਚ ਹੀ ਦੁੱਧ ਪਾ ਕੇ ਦੇ ਦੇਣੀ ਆ, ਅਸੀਂ ਮਾਂ ਪੁੱਤ ਨਾ ਹੋਰ ਚਾਹ ਬਣਾ ਲਾਂਗੇ।
ਆਏ ਓਏ ਗਰਮੀ, ਹਾਏ ਓਏ ਰੱਬਾ, ਮਸਾਂ ਮੰਜਾ ਲਿਆ। ਲੈ ਆ ਬੈਗ ਲੈ ਜਾ ਤੂੰ ਓਏ।
ਆ ਗਿਆ ਮੇਰੇ ਪੁੱਤ ਪੜ੍ਹ ਕੇ? ਹੈ ਵਧੀਆ ਪੜਿਆ ਪੁੱਤ? ਮੈਡਮ ਨੇ ਤਾਂ ਨਹੀਂ ਕੁਝ ਕਿਹਾ? ਬਸ ਸੋਹਣਾ ਮੇਰੇ ਪੁੱਤ, ਵਧੀਆ ਪੜਿਆ ਕਰ ਚੰਗਾ।
ਉਹ ਭਾਈ ਮੈਨੂੰ ਪਾਣੀ ਲਿਆ ਦੇ, ਸਾਹ ਚੜ ਗਿਆ, ਠੰਡਾ ਜਿਹਾ ਪਾਣੀ ਲਿਆ ਕੇ ਦੇ।
ਆਇਆ ਪੁੱਤ ਅੰਦਰ ਚਲੀਏ, ਆ ਕਿੱਟ ਮੈਨੂੰ ਫੜਾ ਦੇ, ਚੱਲ ਚੱਲ ਅੰਦਰ।
ਇਹ ਕੀ ਕਰਦਾਗਾ ਪੁੱਤ ਤੂੰ?
ਮੰਮੀ, ਬਾਪੂ ਨੂੰ ਪਾਣੀ ਦੇ ਕੇ ਆਉਣਾ ਸੀ, ਬਾਪੂ ਥੱਕਿਆ ਪਿਆ।
ਬਾਪੂ ਜੀ ਆਪੇ ਪੀ ਲੈਣਗੇ ਪਾਣੀ, ਤੂੰ ਚੱਲ ਤੇਰੀ ਡਰੈਸ ਚੇਂਜ ਕਰਾਂ।
ਨਹੀਂ ਮੰਮੀ, ਮੈਂ ਬਾਪੂ ਨੂੰ ਪਾਣੀ ਦੇ ਕੇ ਆਉਂ ਪਹਿਲਾਂ।
ਜਾ ਦੇ ਆ, ਵਗ ਜਾ।
ਬਾਪੂ, ਲੈ ਪਾਣੀ ਪੀ ਲਾ।
ਵਾਹ ਓਏ ਸ਼ੇਰਾ, ਜਾ ਹੁਣ ਤੇਰੀ ਮੰਮੀ ਤੋਂ ਚਾਹ ਵੀ ਲਿਆ ਪੁੱਤ ਬਣ ਕੇ।
ਮੰਮੀ, ਬਾਪੂ ਚਾਹ ਮੰਗੀ ਜਾਂਦਾ, ਮੈਂ ਚਾਹ ਲੈ ਕੇ ਆਉਣਾ।
ਗਰਮ ਆ ਪੁੱਤ ਚਾਹ, ਤੇਰੇ ਉੱਤੇ ਪੈ ਜੂਗੀ, ਮੈਂ ਆਪੇ ਫੜਾ ਆਉਂਗੀ ਬਾਪੂ ਜੀ ਨੂੰ ਚਾਹ।
ਨਹੀਂ ਨਹੀਂ, ਮੈਂ ਆਪੇ ਦੇ ਕੇ ਆਉਂਗਾ।
ਚੱਲ ਮੈਂ ਤੇਰੇ ਨਾਲ ਚੱਲਦੀ ਆ, ਆਪਾਂ ਦੋਨੇ ਦੇ ਕੇ ਆਵਾਂਗੇ ਬਾਪੂ ਜੀ ਨੂੰ ਚਾਹ। ਇੱਧਰ ਆ ਜਾ। ਲੈ ਪੁੱਤ, ਬਾਪੂ ਜੀ ਨੂੰ ਫੜਾ ਦੇ, ਉੱਪਰੋਂ ਫੜੀ, ਗਰਮ ਹੈ। ਚੰਗਾ ਬੁੱਚ ਕਿਤੇ ਨੇ ਫੜਾਈ, ਉੱਤੇ ਨੇ ਪਾ ਲਈ।
ਲਿਆ ਪੁੱਤ ਓਏ, ਸਾਵਾ।
ਆ ਜਾ, ਆ ਤੇਰੀ ਵਰਦੀ ਚੇਂਜ ਕਰ ਦੇ। ਲੈ ਪੁੱਤ, ਮੈਂ ਤੇਰੀ ਵਰਦੀ ਤਾਂ ਬਦਲਤੀ, ਹੁਣ ਮੈਂ ਤੇਰੇ ਖਾਤਰ ਚਾਹ ਲਿਆਉਣੀ ਹੈ, ਚੰਗਾ?
ਬਾਪੂ, ਬਾਪੂ, ਮੈਂ ਤੇਰੇ ਵਾਸਤੇ ਚੀਜ਼ ਲੈ ਕੇ ਆਇਆ, ਲੈ ਬਿਸਕੁਟ।
ਨਾ ਨਾ ਪੁੱਤ, ਤੂੰ ਖਾ ਲੈ।
ਬਾਪੂ, ਇਹ ਤਾਂ ਤੇਰੇ ਵਾਸਤੇ, ਮੈਂ ਤਾਂ ਖਾ ਲਏ।
ਲਿਆ ਪੁੱਤ ਓਏ।
ਲੈ ਬਾਪੂ, ਹੁਣ ਤੁਹਾਡੇ ਵਾਲੀ ਹੱਦ ਹੋ ਗਈ, ਜਵਾਕਾਂ ਦੀਆਂ ਚੀਜ਼ਾਂ ਖੋ ਕੇ ਵੀ ਖਾਣ ਲੱਗ ਗਏ।
ਉਹ ਨਾ ਭਾਈ, ਇਹ ਕਹਿੰਦਾ ਮੈਂ ਤੇਰੇ ਵਾਸਤੇ ਲੈ ਕੇ ਆਇਆ ਬਾਪੂ, ਤੇ ਫਿਰ ਮੈਂ ਫੜ ਲਏ ਭਾਈ।
ਚੱਲ ਵੇ ਮੁੰਡਿਆ, ਤੈਨੂੰ ਮੈਂ ਦੱਸਦੀ ਆ ਪਤਾ।
ਨਾ ਭਾਈ, ਆ ਲੈ, ਮੈਂ ਤਾਂ ਬਿਸਕੁਟ ਹੀ ਨਹੀਂ ਖਾਂਦਾ, ਤੂੰ ਜਵਾਕ ਦੇ ਨਾ ਮਾਰੀ। ਉਹ ਜਵਾਕ ਨੂੰ ਵੀ ਵਿਚਾਰੇ ਨੂੰ ਮੇਰੇ ਤੇ ਤਰਸ ਆ ਗਿਆ। ਉਹ ਭਾਈ ਆ ਲੈ ਜਾ ਬਿਸਕੁਟ, ਮੈਂ ਨਹੀਂ ਖਾਣੇ। ਹਾਏ ਓਏ ਰੱਬਾ।
ਬਾਪੂ ਜੀ ਤਾਂ ਪਏ ਐ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਗਿਆ?
ਹੋਰ ਠੀਕ ਹੋ ਜੀ? ਹਾਂ, ਆ ਗਿਆ।
ਠੀਕ ਆ ਭਾਈ, ਵਧੀਆ, ਤੂੰ ਸੁਣਾ?
ਹੋਰ ਸਿਹਤ ਠੀਕ ਹੈਗੀ?
ਹਾਂ ਹਾਂ ਵਧੀਆ, ਤੂੰ ਦੱਸ।
ਕਿਵੇਂ ਉਰੀ ਪਏ ਹੋ?
ਪੂਰੀ ਪਿਆ ਬਸ ਪੈ ਗਏ, ਹਵਾ ਚੱਲਦੀ ਸੀ, ਤੈਨੂੰ ਪਤਾ ਹੀ ਅੰਦਰ ਕਿੱਥੇ ਭਾਈ।
ਹੋਰ?
ਹੋਰ ਠੀਕ ਆ, ਤੂੰ ਵਧੀਆ ਤਕੜਾ? ਡਿਊਟੀ ਕਿਵੇਂ ਰਹੀ?
ਹਾਂ ਹਾਂ ਹਾਂ, ਵਧੀਆ ਵਧੀਆ ਬਾਪੂ ਜੀ, ਵਧੀਆ।
ਹੋਰ ਖਾਣਾ ਪੀਣਾ?
ਹਾਂ, ਠੀਕ ਸੀਗਾ ਸਾਰਾ ਵਧੀਆ। ਹੁਣ ਛੁੱਟੀ ਮਿਲੀ ਸੀ, ਮੈਂ ਜਾਇਆ ਆਉਂਦਾ ਪਿੰਡ।
ਚੱਲ ਫਿਰ ਵਗ ਜਾ ਅੰਦਰ, ਚਾਹ ਪਾਣੀ ਪੀ ਲੈ।
ਠੀਕ ਆ ਬਾਪੂ ਜੀ।
ਹਾਂ ਹਾਂ ਚੰਗਾ, ਕੋਈ ਗੱਲ ਨਹੀਂ ਭਾਈ।
ਚੰਗਾ, ਕਰੋ ਆਰਾਮ।
ਵਾਹਿਗੁਰੂ।
ਕੀ ਕਰੀ ਜਾਂਦਾ ਮੇਰਾ ਪੁੱਤ? ਵੀਰਪਾਲਾ, ਪਾਣੀ ਲੈ ਕੇ ਆਓ ਯਾਰ। ਹੈਂ, ਕੀ ਕਰਦਾ ਮੇਰਾ ਪੁੱਤ?
ਤੇ ਖੇਡੀ ਜਾਂਦਾ ਸੀ।
ਖੇਡੀ ਜਾਂਦਾ ਸੀ। ਸਤਿ ਸ਼੍ਰੀ ਅਕਾਲ। ਕੀ ਖੇਡਦਾ ਸੀ?
ਮੈਂ ਤੇ ਗੇਮ।
ਗੇਮ ਖੇਡਦਾ ਸੀ। ਪੜਦਾ ਕਿਵੇਂ ਹੁਣ ਤੂੰ?
ਠੀਕ ਆ।
ਆ ਲਓ ਜੀ।
ਪੜਦਾ ਵੀਰਪਾਲ ਵਧੀਆ?
ਹਾਂ ਜੀ, ਵਧੀਆ ਪੜ੍ਹੀ ਜਾਂਦਾ ਜੀ।
ਨਾਲੇ ਵੀਰਪਾਲ, ਮੈਨੂੰ ਨਾ ਬੜਾ ਟਾਈਮ ਹੋ ਗਿਆ ਚੱਲੇ ਨੂੰ, ਥੱਕਿਆ ਪਿਆ ਮੈਂ। ਰੋਟੀ ਬਣਾਓ, ਨਾਲੇ ਭੁੱਖ ਬਾਹਲੀ ਲੱਗੀ ਪਈ ਹੈ ਮੈਨੂੰ।
ਮੈਂ ਤਾਂ ਹਜੇ ਆਟਾ ਵੀ ਨਹੀਂ ਗੁੰਨਿਆ ਜੀ।
ਇੰਨਾ ਦੁਪਹਿਰਾ ਹੋਇਆ ਪਿਆਗਾ, ਹਾਲੇ ਤੱਕ ਤੂੰ ਆਟਾ ਨਹੀਂ ਗੁੰਨਿਆ? ਮੈਨੂੰ ਤਾਂ ਭੁੱਖ ਲੱਗੀ ਪਈ ਹੈ ਯਾਰ, ਛੇਤੀ ਰੋਟੀ ਬਣਾ।
ਕੋਈ ਨਾ, 10 ਕੁ ਮਿੰਟ ਰੁਕੋ ਜੀ, ਮੈਂ ਹੁਣ ਬਣਾ ਦਣੀ ਹੈ ਰੋਟੀ।
ਜੋ ਬਣਾਇਆ ਘਰ ਪੁੱਤ, ਬਾਪੂ ਜੀ ਨੂੰ ਅੰਦਰ ਬੁਲਾ ਕੇ ਲਿਆ, ਰੋਟੀ ਖਾ ਲੈਣਗੇ ਉਹ।
ਡੈਡੀ, ਮੰਮੀ ਤਾਂ ਬਾਪੂ ਵੀ ਨੂੰ ਬਾਹਰ ਦਿੰਦੀ ਹੁੰਦੀ ਆ ਰੋਟੀ।
ਕੋਈ ਨਹੀਂ ਪੁੱਤ, ਤੂੰ ਜਾ ਭੱਜ ਕੇ ਬੁਲਾ ਲਿਆ, ਅੱਜ ਅੰਦਰ ਖਾ ਲੂਗਾ। ਆ ਫੋਨ ਧਰ ਦੇ ਤੇ ਜਾ ਮੇਰਾ ਪੁੱਤ ਭੱਜ ਕੇ।
ਬਾਪੂ, ਡੈਡੀ ਨੇ ਆਖਿਆ ਵੀ ਅੰਦਰ ਅੱਜ ਰੋਟੀ ਖਾ ਲਓ।
ਚੱਲ ਸ਼ੇਰਾ, ਆ ਗਿਆ। ਚੱਲ ਪੁੱਤ। ਆ ਜਾ ਪੁੱਤ, ਲੰਘ।
ਆਜੋ ਬਾਪੂ ਜੀ, ਇੱਧਰ ਆਜੋ, ਬੈਡਾਂ ਤੇ ਬਹਿ ਕੇ ਹੀ ਖਾ ਲਓ ਰੋਟੀ, ਆਜੋ।
ਉਹ ਚੱਲ ਸ਼ੇਰਾ, ਕੋਈ ਨਹੀਂ, ਮੈਂ ਤਾਂ ਬਾਹਰ ਹੀ ਬਹਿ ਜਾਂਦਾ।
ਨਹੀਂ ਨਹੀਂ, ਇੱਥੇ ਬਹਿ ਕੇ ਖਾ ਲਓ, ਆਜੋ ਬਹਿ ਜਾਓ। ਜੋ ਬਣਾ ਮੈਂ ਤੇਰੀ ਮੰਮੀ ਨੂੰ ਕਹਿ ਪੁੱਤ ਰੋਟੀ ਲੈ ਕੇ ਆਊ, ਨਾਲੇ ਮੈਨੂੰ ਨਾਲੇ ਬਾਪੂ ਜੀ ਨੂੰ। ਚੰਗਾ।
ਆ ਲਓ ਜੀ, ਆ ਲਓ ਬਾਪੂ ਜੀ।
ਠੀਕ ਹੋ ਗਿਆ ਬਾਈ ਬਾਪੂ ਜੀ ਤਾਂ।
ਮੈਂ ਪਾਣੀ ਲੈ ਕੇ ਆਉਣੀ ਹੈ ਜੀ।
ਵੀਰਪਾਲ, ਆਹ ਦੇਖ ਬਾਪੂ ਨੂੰ ਕਿੰਨੀ ਭੁੱਖ ਲੱਗੀ ਪਈ ਐ। ਤੂੰ ਰੋਟੀ ਨਾ ਬਾਹਲੀ ਲੇਟ ਬਣਾਉਣੀ ਹੈਗੀ, ਐਂ ਲੱਗਦਾ ਜਿਵੇਂ ਬਾਹਲੇ ਦਿਨਾਂ ਦਾ ਭੁੱਖਾ ਹੋਵੇ।
ਕੋਈ ਨਹੀਂ, ਜਲਦੀ ਬਣਾ ਲਿਆ ਕਰਾਂਗੇ ਰੋਟੀ। ਆ ਲਓ ਬਾਪੂ ਜੀ ਪਾਣੀ।
ਵੀਰਪਾਲ, ਮੇਰੇ ਸਾਰੇ ਕੱਪੜੇ ਧੋ ਦੇ, ਮੈਂ ਕੱਲ ਨੂੰ ਨਾ ਜਲਦੀ ਜਾਣਾ ਹੈਗਾ।
ਹਾਂ ਜੀ, ਧੋ ਦਣੀ ਆ। ਜੇ ਰੋਟੀ ਦੀ ਲੋੜ ਹੋਈ ਨਾ, ਮੈਨੂੰ ਆਵਾਜ਼ ਮਾਰ ਦਿਓ।
ਚੰਗਾ ਬਾਪੂ ਜੀ, ਚੱਲਦਾ ਮੈਂ ਤਾਂ ਫਿਰ।
ਚੰਗਾ ਸ਼ੇਰਾ, ਟਾਈਮ ਨਾਲ ਗੇੜਾ ਮਾਰਿਆ ਕਰ ਪੁੱਤ।
ਨਾ ਕੋਈ ਨਹੀਂ ਬਾਪੂ ਜੀ, ਐਤਕੀ ਤਾਂ ਮੈਂ ਛੇਤੀ ਆਉਂਗਾ।
ਠੀਕ ਹੈ। ਤੇਰੇ ਆਉਣ ਨਾਲ ਹੀ ਤੱਤੀ ਰੋਟੀ ਦਿੰਦੇ ਨੇ, ਨਹੀਂ ਤਾਂ ਕੁੱਤਿਆਂ ਵਾਲਾ ਹਾਲ ਹੀ ਹੈ ਭਾਈ।
ਮੱਥਾ ਟੇਕਦਾ ਮਾਮਾ ਜੀ।
ਉਹ ਆ ਭਾਣਜਿਆ, ਬਹਿ ਜਾ।
ਹੋਰ ਠੀਕ ਹੋ?
ਠੀਕ ਠਾਕ ਵਧੀਆ, ਤੂੰ ਸੁਣਾ ਭਾਈ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜਮਾ। ਹੋਰ ਭਾਣਜੇ, ਘਰੇ ਸਾਰੇ ਠੀਕ ਨੇ, ਤੇਰੀ ਮੰਮੀ ਹੋਰੇ?
ਹਾਂ ਮਾਮਾ, ਸਾਰੇ ਠੀਕ ਨੇ। ਨਾ ਤੂੰ ਇੱਥੇ ਗਰਮੀ 'ਚ ਕਾਹਤੋਂ ਪਿਆ? ਘਰੇ ਤਾਂ ਦੋ ਦੋ ਏਸੀ ਲੱਗੇ ਨੇਗੇ, ਕਿਵੇਂ ਮੁੜਕੋ ਮੁੜਕੀ ਹੋ ਰਿਹਾ?
ਨਾ ਪੁੱਤ, ਮੇਰਾ ਤਾਂ ਭਾਈ ਲੋਟ ਨਹੀਂ ਆਉਂਦਾ ਏਸੀ 'ਚ, ਮੇਰੇ ਤਾਂ ਹੱਡ ਗੁੱਡ ਜੁੜ ਜਾਂਦੇ ਨੇ, ਮੈਨੂੰ ਤਾਂ ਸਾਹ ਹੀ ਨਹੀਂ ਆਉਂਦਾ, ਦਮ ਘੁੱਟਣ ਲੱਗ ਜਾਂਦਾ ਮੇਰਾ ਤਾਂ। ਚੱਲ ਮੈਂ ਵੀਰਪਾਲ ਨੂੰ ਬੋਲ ਮਾਰਦਾ, ਪਾਣੀ ਲਿਆਊ। ਓ ਭਾਈ ਵੀਰਪਾਲ, ਵੀਰਪਾਲ।
ਕੀ ਆ ਬਾਪੂ ਜੀ, ਕਿਉਂ ਰੌਲਾ ਪਾਇਆਗਾ? ਰੋਟੀ ਬਣਾਈ ਤਾਂ ਜਾਨੀ ਆਂਗੀ। ਓਹੋ, ਗੁਰੀ ਆ ਰਿਹਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਗੁਰੀ, ਠੀਕ ਹੈ ਸਾਰੇ?
ਹਾਂ ਹਾਂ ਭਾਬੀ, ਠੀਕ ਨੇ।
ਹਾਂ।
ਮਾਮੇ ਨੇ ਰੋਟੀ ਖਾਧੀ ਨਹੀਂ ਅਜੇ ਤੱਕ? 11 ਵੱਜ ਰਹੇ ਨੇਗੇ।
ਗੁਰੀ, ਅੱਜ ਕੱਪੜੇ ਧੋਣ ਵਾਲੇ ਬਾਹਲੇ ਸੀਗੇ, ਪਹਿਲਾਂ ਮੈਂ ਕੱਪੜੇ ਧੋਣ ਲੱਗ ਗਈ, ਹੁਣ ਮੈਂ ਰੋਟੀ ਬਣਾਉਂਦੀ ਸੀ। ਚੱਲ ਇਹ ਤਾਂ ਛੱਡ, ਮੈਂ ਤੈਨੂੰ ਚਾਹ ਬਣਾ ਕੇ ਲਿਆਉਣੀ ਹੈਗੀ।
ਨਾ ਨਾ ਭਾਬੀ, ਬਸ ਚਾੜੂ ਦਾ ਕੀ ਹੋਇਆ, ਉਹਦਾ ਮੰਮੀ ਨੇ ਕਹਿਤਾ ਸੀ ਵੀ ਜਾਂਦਾ ਜਾਂਦਾ ਚੱਲ ਗੇੜਾ ਮਾਰ ਜੀ ਤੇਰੇ ਮਾਮੇ ਕੋਲੇ। ਮੈਂ ਤਾਂ ਬਾਜ਼ਾਰ ਆਇਆ ਸੀ, ਮੈਂ ਤਾਂ ਜਾਨਾ ਬਸ। ਚੱਲ ਸਤਿ ਸ਼੍ਰੀ ਅਕਾਲ ਮਾਮਾ।
ਉਹ ਨਾ ਨਾ ਭਾਣਜੇ, ਚਾਹ ਪਾਣੀ ਤਾਂ ਪੀ ਕੇ ਜਾਈ।
ਨਾ ਨਾ ਮਾਮਾ, ਮੈਂ ਕਦੇ ਫੇਰ ਗੇੜਾ ਮਾਰੂੰਗਾ।
ਉਹ ਚੱਲ ਐਂ ਕਰੀ, ਤੇਰੀ ਮਾਂ ਨੂੰ ਕਹਿੰਦੀ ਮੇਰੇ ਕੋਲੇ ਆ ਜੂਗੀ, ਮਿਲ ਜੂਗੀ।
ਹਾਂ ਹਾਂ ਮਾਮਾ, ਮੈਂ ਕਹਿ ਦੂੰਗਾ। ਚੱਲ ਠੀਕ ਆ ਮਾਮਾ।
ਚੰਗਾ।
ਠੀਕ ਆ ਭਾਬੀ।
ਬਾਈ ਰੁਕੀ ਰੁਕੀ।
ਹਾਂ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ, ਮੈਂ ਪਛਾਣਿਆ ਨਹੀਂ।
ਬਾਈ ਤੂੰ ਸਿੰਦਰ ਭੂਆ ਦਾ ਮੁੰਡਾ ਗਾ?
ਹਾਂ ਬਾਈ।
ਬਾਈ ਮੈਂ ਅੰਬਰਤ ਆਂਗਾ, ਅਵਤਾਰ ਕਾ ਗਵੰਡੀ।
ਅੱਛਾ ਅੱਛਾ।
ਬਾਈ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਬਾਈ, ਦੱਸ।
ਬਾਈ ਤੂੰ ਸਿੰਦਰ ਭੂਆ ਨੂੰ ਦੱਸੀ, ਜਿਹੜੀ ਅਵਤਾਰ ਦੀ ਬਹੂ ਨਹੀਂ ਹੈਗੀ ਹਨਾ?
ਹਾਂ ਬਾਈ।
ਉਹ ਤੇਰੇ ਮਾਮੇ ਨੂੰ ਬਹੁਤ ਤੰਗ ਕਰਦੀ ਆ, ਨੌਕਰਾਂ ਵਾਂਗੂ ਕੰਮ ਕਰਾਉਂਦੀ ਆ ਉਹ ਤੋਂ। ਕਦੇ ਤਾਂ ਉਹ ਤੋਂ ਕੱਪੜੇ ਸੁੱਕਣੇ ਪਵਾਤੇ, ਕਦੇ ਪਸ਼ੂਆਂ ਦਾ ਕੰਮ ਕਰਾਤਾ ਉਹ ਤੋਂ।
ਅੱਛਾ ਬਾਈ ਯਾਰ।
ਹਾਂ ਬਾਈ।
ਬਾਈ ਧੰਨਵਾਦ ਤੇਰਾ ਦੱਸਣ ਲਈ, ਚੱਲ ਮੈਂ ਮੰਮੀ ਨੂੰ ਦੱਸੂਗਾ ਜ਼ਰੂਰ।
ਬਾਈ ਦੱਸੀ ਚੰਗਾ, ਬਹੁਤ ਬੁਰਾ ਹਾਲ ਕਰ ਰੱਖਿਆ ਉਹਦਾ ਤਾਂ, ਨੌਕਰਾਂ ਵਾਂਗੂ ਕੰਮ ਕਰਦਾ ਉਹ।
ਠੀਕ ਆ ਬਾਈ। ਨਾ ਨਾ, ਠੀਕ ਆ ਬਾਈ, ਜ਼ਰੂਰ ਦੱਸੂ।
ਠੀਕ ਆ ਬਾਈ।
ਲੈ, ਜੇ ਉਹਨਾਂ ਦਾ ਮੁੰਡਾ ਗੁਰੀ ਨੂੰ ਨਾ ਦੱਸਦਾ ਵੀ ਇਹਦਾ ਭਰਾ ਇੰਨਾ ਔਖਾ ਹੈਗਾ, ਮੈਨੂੰ ਕੀ ਪਤਾ ਲੱਗਣਾ ਸੀ? ਮੈਂ ਤਾਂ ਅੱਜ ਉਹਨੂੰ ਨਾਲ ਹੀ ਲੈ ਕੇ ਜਾਊਂਗੀ ਆਪਣੇ ਭਰਾ ਨੂੰ, ਦੋ ਰੋਟੀਆਂ ਹੀ ਨੇਗੀਆਂ। ਬਾਈ ਠੀਕ ਹੈ?
ਆ ਗਈ ਭਾਈ ਛਿੰਦਰੇ?
ਹਾਂ ਬਈ, ਆ ਗਈ। ਕਿਵੇਂ, ਠੀਕ ਹੈ ਤੂੰ?
ਹਾਂ ਭਾਈ, ਠੀਕ ਠਾਕ ਵਧੀਆ, ਤੁਸੀਂ ਦੱਸੋ?
ਹਾਂ ਬਾਈ, ਮੈਂ ਤਾਂ ਠੀਕ ਹਾਂ। ਤੂੰ ਇੰਨਾ ਦੁਖੀ ਸੀ, ਮੈਨੂੰ ਕੁਛ ਤਾਂ ਦੱਸਿਆ ਹੀ ਨਹੀਂ ਹੈਗਾ।
ਨਾ ਨਾ ਭਾਈ ਛਿੰਦਰੇ, ਮੈਂ ਕਿਉਂ ਦੁਖੀ ਸੀਗਾ? ਬਹੂ ਮੇਰੀ ਬਥੇਰੀ ਸੇਵਾ ਕਰਦੀ ਹੈ, ਮੈਂ ਕਿਉਂ ਦੁਖੀ ਹੋਣਾਗਾ? ਮੈਂ ਤਾਂ ਠੀਕ ਆਂ, ਵਧੀਆ ਜਮਾ।
ਬਸ ਰਹਿਣ ਦੇ, ਮੈਨੂੰ ਪਤਾ ਹੀ ਹੈਗਾ ਸਾਰਾ ਕੁਝ। ਮੈਂ ਤਾਂ ਤੈਨੂੰ ਲੈਣ ਆਈ ਆ, ਚੱਲ ਮੇਰੇ ਨਾਲ। ਅੱਜ ਨਾ ਮੈਂ ਤੈਨੂੰ ਲੈਣ ਹੀ ਆਈ ਆ, ਲੈ ਕੇ ਹੀ ਜਾਊਂਗੀ ਅੱਜ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਚੱਲ ਭਾਈ ਮੇਰੇ ਨਾਲ ਚੱਲੀਏ।
ਕਿੱਥੇ ਜਾਣਾ ਭੂਆ ਜੀ?
ਮੈਂ ਤਾਂ ਆਪਦੇ ਭਾਈ ਨੂੰ ਆਪਦੇ ਨਾਲ ਲੈ ਕੇ ਜਾਨੀ ਆਂਗੀ, ਤੈਂ ਤਾਂ ਨੌਕਰ ਬਣਾ ਰੱਖਿਆ ਇਹ। ਸਾਨੂੰ ਸਾਰਾ ਪਤਾ ਲੱਗ ਗਿਆ, ਨਾ ਰੋਟੀ ਨਾ ਪਾਣੀ ਟਾਈਮ ਤੇ ਦਿੰਦੀ ਨਹੀਂ ਹੈਗੀ ਤੂੰ। ਚੱਲ ਭਾਈ ਚੱਲੀਏ।
ਤੁਸੀਂ ਇਹ ਕੀ ਕਹਿ ਰਹੇ ਹੋ ਭੂਆ ਜੀ?
ਜ਼ਿਆਦਾ ਭੋਲੀ ਨਾ ਬਣ, ਨਾ ਪੱਖਾ ਨਾ ਕੋਈ ਕੂਲਰ, ਤੁਹਾਡੇ ਏਸੀ ਦੋ ਦੋ ਲੱਗ ਰਹੇ ਨੇਗੇ। ਚੱਲ ਭਾਈ ਚੱਲੀਏ।
ਲੈ ਜਾ ਲੈ ਜਾ, ਮੈਂ ਕੀ ਮੱਕੀ ਦੇ ਲਾਉਣੀ ਹੈਗੀ ਇਹ ਤੋਂ।
ਵੀਰਪਾਲ, ਵੀਰਪਾਲ।
ਲੈ ਮੰਮੀ ਆ ਗਈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਠੀਕ ਹੈ?
ਹੋ ਠੀਕ ਹੋ? ਹਾਂ ਵਧੀਆ ਠੀਕ ਹੈ। ਹੋਰ ਠੀਕ ਹੈ ਆਪਣੇ?
ਹਾਂ, ਸਾਰੇ ਹੀ ਆਪਣੇ ਠੀਕ ਠਾਕ ਆ। ਆਪਣੇ ਦੱਸ, ਸਾਰੇ ਠੀਕ ਨੇ ਘਰੇ?
ਸਾਰੇ ਠੀਕ ਨੇ, ਵਧੀਆ।
ਹੋਰ ਸਾਰੇ ਖੈਰ ਸੁੱਖਾ?
ਸਾਰੇ ਵਧੀਆ। ਆ ਜਾਓ ਮੰਮੀ, ਅੰਦਰ ਆ ਜਾਓ।
ਠੀਕ ਹੈ ਪੁੱਤ।
ਮੈਂ ਕੀ ਗੱਲ ਮੰਮੀ, ਤੁਸੀਂ ਬਾਹਲੀ ਰਾਹ 'ਚ ਲੱਗਦੇ ਹੋ, ਰੋਈ ਕਿਉਂ ਜਾਂਦੇ ਹੋਗੇ?
ਕੀ ਦੱਸਾਂ ਪੁੱਤ, ਤੇਰੀ ਭਾਬੀ ਮੈਨੂੰ ਬਾਹਲਾ ਤੰਗ ਕਰਦੀ ਹੈ, ਨੌਕਰਾਂ ਵਾਂਗੂ ਸਾਰਾ ਦਿਨ ਕੰਮ ਕਰਵਾਉਂਦੀ ਹੈ ਮੈਥੋਂ। ਪੁੱਤ, ਸਾਰਾ ਦਿਨ ਤਾਂ ਨਾਲ ਮੈਂ ਕੰਮ ਕਰਦੀ ਹਾਂ, ਨਾਲੇ ਨਾ ਹੱਥ ਨੇ ਮੈਨੂੰ ਰੋਟੀਆਂ ਬੇਹੀਆਂ ਦਿੰਦੀ ਹੈਗੀ। ਕੱਲ੍ਹ ਤਾਂ ਉਹਨੇ ਹੱਦ ਹੀ ਕਰਤੀ, ਨਾਲ ਤਾਂ ਮੈਨੂੰ ਉਹਨੇ ਗਾਲਾਂ ਦਿੱਤੀਆਂ, ਨਾਲ ਮੈਨੂੰ ਧੱਕਾ ਮਾਰ ਕੇ ਡੇਗਤਾ। ਮੇਰੇ ਪੁੱਤ ਗੋਡੇ ਤੇ ਵੀ ਸੱਟ ਵੱਜੀ। ਮੈਂ ਰੋਂਦੀ ਰੋਂਦੀ ਤੇਰੇ ਕੋਲ ਹੀ ਆ ਗਈ।
ਕੋਈ ਨਾ ਮੰਮੀ, ਤੂੰ ਚੁੱਪ ਕਰ ਜਾ ਤੇ ਮੈਂ ਪਾਣੀ ਲਿਆਉਣੀ ਹੈ ਤੇਰੇ ਖਾਤਰ, ਚੰਗਾ? ਬਾਪੂ ਜੀ, ਤੁਹਾਨੂੰ ਸਾਰਾ ਦਿਨ ਖਾਣ ਪੀਣ ਦੀ ਰਹਿੰਦੀ ਐ, ਕਦੇ ਚਾਹ ਬਣਾ ਦੇ, ਕਦੇ ਰੋਟੀ ਬਣਾ ਦੇ, ਕੋਈ ਕੰਮ ਵੀ ਕਰ ਲਿਆ ਕਰੋ। ਬਾਪੂ ਜੀ, ਤੁਹਾਨੂੰ ਕਵਲਾ ਦਿੱਤਾ ਤਾਂ ਹੋਇਆਗਾ, ਟੂਟੀ ਤੋਂ ਭਰ ਕੇ ਆਪਦਾ ਪਾਣੀ ਦਾ ਪੀ ਲਓ ਉਹ ਤੁਸੀਂ। ਐ ਕਰੋ, ਆ ਮੈਂ ਮਸ਼ੀਨ ਚੋਂ ਤਾਂ ਸੁਕਾਏ ਹੋਏ ਨੇ ਕੱਪੜੇ, ਤੁਸੀਂ ਇਹਨਾਂ ਨੂੰ ਤਾਰ ਤੇ ਸੁੱਕਣੇ ਪਾ ਦਿਓ, ਹਵਾ ਜੀ ਨਿਕਲ ਜੂਗੀ ਇਹਨਾਂ ਦੀ। ਮੈਂ ਆ ਕੀ ਕੀਤਾ, ਜਦੋਂ ਮੇਰੀ ਮਾਂ ਨਾਲ ਇੰਨਾ ਕੁਝ ਹੋਇਆ ਤਾਂ ਮੈਨੂੰ ਕਿੰਨਾ ਬੁਰਾ ਲੱਗਿਆ। ਇੱਕ ਉਹ ਪਿਓ ਜਿਹਦੇ ਨਾਲ ਮੈਂ ਵੀ ਇੰਨਾ ਕੁਝ ਕਰਦੀ ਸੀਗੀ, ਉਹ ਵੀ ਕਿਸੇ ਦਾ ਪਿਓ ਸੀ ਜਿਹਨੂੰ ਮੈਂ ਬੇਈਆਂ ਰੋਟੀਆਂ ਦਿੰਦੀ ਸੀਗੀ, ਕਿਤੇ ਕੱਪੜੇ ਸੁੱਕਣੇ ਪਵਾਏ, ਕਿਤੇ ਪਸ਼ੂਆਂ ਨੂੰ ਨੀਰਾ ਪਾ ਦੇ, ਆਹ ਕਰਦੇ ਆਹ ਕਰਦੇ। ਹੁਣ ਮੈਨੂੰ ਆਪਦੇ ਬਾਰੇ ਕਿੰਨਾ ਉਹ ਲੱਗਦਾ ਹੈਗਾ। ਆ ਲਓ।
ਪੁੱਤ, ਕੀ ਹੋ ਗਿਆ? ਤੂੰ ਐ ਮੇਰੀ ਗੱਲ ਸੁਣ ਕੇ ਚੁੱਪਚਾਪ ਹੀ ਬਹਿ ਗਈ। ਪੁੱਤ, ਕੀ ਹੋ ਗਿਆ ਮੈਨੂੰ ਦੱਸ, ਤੂੰ ਰੋਂਦੀ ਕਾਹਤੋਂ ਆ?
ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਮੰਮੀ।
ਕੀ ਗਲਤੀ ਪੁੱਤ?
ਮੈਂ ਵੀ ਬਾਪੂ ਜੀ ਨੂੰ ਕਦੇ ਕਹਿੰਦੀ ਕੱਪੜੇ ਸੁੱਕਣੇ ਪਾਇਆ ਬਾਪੂ ਜੀ, ਕਦੇ ਪਸ਼ੂਆਂ ਨੂੰ ਨੀਰਾ ਚਾਰਾ ਪਾ ਦੇ, ਬੇਈਆਂ ਰੋਟੀਆਂ ਦੇ ਦਿੰਦੀ ਸੀ, ਬੇਹੀ ਚਾਹ ਦੇ ਦਿੰਦੀ ਸੀਗੀ। ਮੈਂ ਉਹਨਾਂ ਨਾਲ ਬਾਹਲਾ ਬਦਸਲੂਕ ਕਰਦੀ ਰਹੀ ਮੰਮੀ।
ਪੁੱਤ, ਤੈਨੂੰ ਐਂ ਨਹੀਂ ਕਰਨਾ ਚਾਹੀਦਾ ਸੀਗਾ। ਉਹ ਤਾਂ ਰੱਬ ਦਾ ਰੂਪ ਆ, ਉਹ ਤਾਂ ਵਿਚਾਰਾ ਕਿਸੇ ਨੂੰ ਊਈਂ ਨਹੀਂ ਕੁਛ ਕਹਿੰਦਾ। ਤੈਂ ਭਗਤ ਬੰਦੇ ਨੂੰ ਨਾ ਦੁਖੀ ਕੀਤਾ, ਮੈਨੂੰ ਤਾਂ ਸ਼ਰਮ ਆਉਂਦੀ ਹੈ ਤੈਨੂੰ ਧੀ ਕਹਿੰਦੀ ਨੂੰ। ਤੇ ਤੇਰਾ ਬਾਪੂ ਕਿੱਧਰ ਗਿਆ ਹੁਣ?
ਮੰਮੀ, ਬਾਪੂ ਜੀ ਨੂੰ ਤਾਂ ਨਾ ਭੂਆ ਜੀ ਲੈ ਗਏ।
ਵੀਰਪਾਲ, ਵੀਰਪਾਲ, ਕਿੱਥੋਂ ਬਾਹਰ ਨਿਕਲ।
ਵੀਰਪਾਲ ਬਤਾਰ ਹੋ ਰਹੀ ਹੈ?
ਨਾ ਮੰਮੀ, ਉਹ ਤਾਂ ਗਏ ਹੋਏ ਸੀਗੇ।
ਮੈਂ ਤਾਂ ਉਸੇ ਦੀ ਬਾਜੀ ਲੱਗਦੀ ਆ, ਦੇਖ।
ਹਾਂ, ਮੈਂ
ਮੇਰੇ ਪਿਓ ਨੂੰ ਘਰੋਂ ਕੱਢ ਕੇ ਆਪਦੀ ਮਾਂ ਨੂੰ ਅੰਦਰ ਏਸੀ 'ਚ ਬਹਾਈ ਬੈਠੀ ਐ। ਚੱਲ ਨਿਕਲ ਮੇਰੇ ਘਰੋਂ।
ਰੁਕ ਪੁੱਤ, ਇਹਨੇ ਪੁੱਤ ਮੈਨੂੰ ਸਾਰਾ ਕੁਝ ਦੱਸਤਾ, ਇਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ।
ਹਾਂਜੀ, ਮੈਥੋਂ ਗਲਤੀ ਹੋ ਗਈ, ਮੈਂ ਮਾਫੀ ਮੰਗਦੀ ਆਂਗੀ। ਹੁਣ ਬਾਪੂ ਜੀ ਨੂੰ ਨਾ ਭੂਆ ਜੀ ਕੋਲੋਂ ਮੈਂ ਆਪ ਖੁਦ ਲੈਣ ਜਾਊਂਗੀ ਤੇ ਨਾਲੇ ਮੈਂ ਭੂਆ ਜੀ ਤੋਂ ਨਾ ਮਾਫੀ ਮੰਗੂੰਗੀ।
ਤੇਰਾ ਦਿਮਾਗ ਪਹਿਲਾਂ ਕੰਮ ਕਰਨਾ ਚਾਹੀਦਾ ਸੀ, ਹੁਣ ਤੂੰ ਗਲਤੀਆਂ ਮੰਨਦੀ ਐ ਵੀ ਤੂੰ ਬਜ਼ੁਰਗ ਬੰਦੇ ਨੂੰ ਘਰੋਂ ਕੱਢਿਆ ਹੈਗਾ।
ਪੁੱਤ, ਇੱਕ ਵਾਰ ਨਾ ਮੇਰੇ ਕਹੇ ਤੇ ਇਹਨੂੰ ਮਾਫ ਕਰ ਦੇ। ਤੇਰੇ ਬਾਪੂ ਨੂੰ ਤੁਸੀਂ ਦੋਨੇ ਜਾਣੇ ਜਾਓ, ਲਿਆਓ। ਆ ਬੈਗ ਮੈਨੂੰ ਫੜਾ ਦੇ, ਮੈਂ ਆਪੇ ਘਰ ਸਾਂਭੂੰਗੀ।
ਚੱਲ ਹੁਣ ਦੇਖਦੀ ਕੀ ਐ।
ਬਾਪੂ ਜੀ, ਤੁਸੀਂ ਇੱਥੇ ਨਾ ਬੈਠੋ, ਤੁਸੀਂ ਅੰਦਰ ਚੱਲੋ। ਅੱਜ ਤੋਂ ਨਾ ਇੱਕ ਏਸੀ ਵਾਲਾ ਕਮਰਾ ਤੁਹਾਡਾ ਹੈਗਾ, ਆਜੋ ਅੰਦਰ। ਬਾਪੂ ਜੀ, ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਨਾ ਪੁੱਤ, ਮਾਫੀ ਨਾ ਮੰਗ, ਤੂੰ ਮੇਰੀ ਧੀ ਐ।
ਹਾਂ ਬਾਪੂ ਹਾਂ, ਹੈਗੀ ਤਾਂ ਮੈਂ ਤੇਰੀ ਧੀ ਆ, ਪਰ ਮੈਥੋਂ ਧੀ ਬਣਿਆ ਨਹੀਂ ਗਿਆ। ਹੁਣ ਮੈਂ ਤੈਨੂੰ ਧੀ ਬਣ ਕੇ ਦਿਖਾਉਂਗੀ।
ਕੋਈ ਨਾ ਧੀਏ, ਮਨ ਹੌਲਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸੇ ਨੇ ਸੱਚ ਹੀ ਕਿਹਾ ਹੈਗਾ ਵੀ ਮਾਂ ਪਿਓ ਤਿੰਨ ਤਿੰਨ ਚਾਰ ਚਾਰ ਜਵਾਕਾਂ ਨੂੰ ਪਾਲ ਲੈਂਦੇ ਆ, ਪਰ ਤਿੰਨ ਤਿੰਨ ਚਾਰ ਚਾਰ ਜਵਾਕਾਂ ਤੋਂ ਮਾਂ ਪਿਓ ਨਹੀਂ ਪਾਲੇ ਜਾਂਦੇ। ਸਿਆਣੇ ਨੇ ਸੱਚ ਹੀ ਕਿਹਾ ਹੈਗਾ ਵੀ ਮਾਂ ਪਿਓ ਇੱਕ ਇਹੋ ਜਿਹਾ ਰੁਤਬਾ ਹੈਗਾ, ਜੇ ਇੱਕ ਵਾਰੀ ਗਵਾਚ ਜੇ ਦੁਬਾਰੇ ਨਹੀਂ ਮਿਲਦਾ। ਆਪਣੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਮਾਂ ਪਿਓ ਨੂੰ ਸਾਂਭ ਕੇ ਰੱਖਿਆ ਕਰੋ।